ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਅੱਜ ਆਪਾਂ ਚੱਲੇ ਹਾਂ ਕਾਰਨੀਵਲ। ਆਪਾਂ ਪਹਿਲਾਂ ਵੀ ਗਏ ਸੀ, ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਅਗਲੀ ਵਾਰ ਜਦੋਂ ਗਏ ਤਾਂ ਤੁਹਾਨੂੰ ਉਹ ਭੂਤ ਵਾਲਾ ਵਿਖਾਣਾਗਾ। ਤੇ ਅੱਜ ਮੇਰਾ ਭਰਾ ਆਇਆ ਸੀਗਾ ਲੋਹੜੀ ਦੇਣ, ਤੇ ਇਸ ਕਰਕੇ ਆਪਾਂ ਸੋਚਿਆ ਵੀ ਚੱਲ ਕਾਰਨੀਵਲ ਚਲੇ ਜਾਂਦੇ ਆ। ਤੇ ਹਾਂਜੀ, ਆਪਾਂ ਘਰੋਂ ਤੁਰ ਪਏ ਆ। ਚਲੋ ਫਿਰ ਆਪਾਂ ਤੁਹਾਨੂੰ ਜਾ ਕੇ ਵਿਖਾਣੇ ਆ। ਹਾਂਜੀ, ਆਪਾਂ ਗਏ ਆ ਪਹੁੰਚ। ਮੈਂ ਤੁਹਾਨੂੰ ਦੱਸਿਆ ਸੀ ਵੀ 15 ਤਰੀਕ ਤੱਕ ਲਾਸਟ ਏ, ਤੇ ਮੇਰਾ ਭਰਾ 14 ਤਰੀਕ ਨੂੰ ਆ ਗਿਆ ਸੀ। ਆਪਾਂ ਟਿਕਟਾਂ ਲੈ ਲਈਆਂ, ਐਂਟਰੀ ਟਿਕਟ ਲੈ ਲਈ ਆ ਤੇ ਆਪਾਂ ਟਿਕਟ ਵਿਖਾਈ ਤੇ ਆਪਾਂ ਹੁਣ ਚੱਲੇ ਆ ਅੰਦਰ। ਹਾਂਜੀ, ਵੇਖੋ ਆਪਾਂ ਅੰਦਰ ਆ ਗਏ ਆ। ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਓ, ਬਹੁਤ ਜ਼ਿਆਦਾ ਸੋਹਣਾ ਡੈਕੋਰੇਸ਼ਨ ਕੀਤੀ ਹੁੰਦੀ ਹੈ ਤੇ ਫੋਟੋਸ ਵਗੈਰਾ ਖਿੱਚਣ ਵਾਸਤੇ ਤੇ ਘੁੰਮਣ ਵਾਸਤੇ ਜਾਂ ਝੂਟੇ ਵਗੈਰਾ ਲੈਣ ਵਾਸਤੇ, ਸ਼ਾਪਿੰਗ ਕਰਨ ਵਾਸਤੇ ਵੀ, ਖਾਣ ਪੀਣ ਵਾਸਤੇ ਵੀ ਸਭ ਕੁਝ ਵਧੀਆ ਬਣਿਆ ਹੋਇਆ ਇੱਥੇ। ਅਸੀਂ ਜਿਸ ਦਿਨ ਆਏ ਸੀ ਉਸ ਦਿਨ ਵੀ ਮੇਰੇ ਭਰਾ ਨੇ ਆਉਣਾ ਸੀਗਾ, ਪਰ ਉਦੋਂ ਫਿਰ ਮੰਮੀ ਕਹਿੰਦੀ ਵੀ ਹੈ ਨਾ ਲੋਹੜੀ ਦਾ ਸਮਾਨ ਦੇਣ ਜਾਣਾ, ਇਸ ਕਰਕੇ ਅਸੀਂ ਉਹਨੂੰ ਕਿਹਾ ਸੀ ਵੀ ਤੂੰ 15 ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਈਂ ਜੇ ਤੂੰ ਜਾਣਾ ਗਾ। ਇਸ ਕਰਕੇ ਉਹ 14 ਤਰੀਕ ਨੂੰ ਆਇਆ ਸੀ ਤੇ 14 ਤਰੀਕ ਨੂੰ ਅਸੀਂ ਰਾਤ ਨੂੰ ਗਏ ਸੀ। ਇੱਥੇ ਤੁਹਾਨੂੰ ਸਭ ਕੁਝ ਮਿਲ ਜਾਏਗਾ ਖਾਣ ਪੀਣ ਵਾਸਤੇ, ਸ਼ਾਪਿੰਗ ਵਗੈਰਾ ਵਾਸਤੇ, ਜਾਂ ਝੂਟੇ ਵਗੈਰਾ ਲੈਣੇ ਆ ਤਾਂ ਵੀ, ਤੇ ਸ਼ਾਪਿੰਗ ਵੀ ਤੁਸੀਂ ਕਰ ਸਕਦੇ ਹੋ। ਇੱਥੇ ਲੇਡੀਜ਼, ਜੈਂਟਸ ਕੋਟ, ਕੋਟੀਆਂ, ਜੈਕਟ, ਅੱਪਰ ਵਗੈਰਾ ਸਭ ਕੁਝ ਮਿਲ ਜਾਏਗਾ ਤੇ ਸਸਤੇ ਰੇਟਾਂ 'ਤੇ ਮਿਲ ਜਾਂਦੇ ਆ। ਤੇ ਫਿਰ ਆਪਾਂ ਸੋਚਿਆ ਕਿ ਚੰਡੋਲ 'ਤੇ ਝੂਟੇ ਲੈ ਲੈਂਦੇ ਹਾਂ। ਮਤਲਬ ਮੈਂ ਫਸਟ ਵਾਰ ਚੰਡੋਲ 'ਤੇ, ਮੈਂ ਅਤੇ ਮੇਰਾ ਭਰਾ, ਅਸੀਂ ਉੱਦਾਂ ਕਿਸ਼ਤੀ ਵਗੈਰਾ 'ਤੇ ਲਏ ਆ, ਜਿਹੜੀ ਉਹ ਕਿਸ਼ਤੀ ਹੁੰਦੀ ਹੈ ਨਾ, ਤੇ ਉਹਦੇ 'ਤੇ ਲਏ ਆ, ਬਟ ਚੰਡੋਲ 'ਤੇ ਅਸੀਂ ਪਹਿਲੀ ਵਾਰ ਬੈਠੇ ਸੀ ਤੇ ਇੱਦਾਂ ਡਰ ਲੱਗਦਾ ਸੀਗਾ, ਤੇ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਚੰਡੋਲ ਤੋਂ, ਤੇ ਇਸ ਕਰਕੇ ਮੈਂ ਨਾ ਥੋੜ੍ਹੀ ਮੋਟੀ ਵੀਡੀਓ ਰਿਕਾਰਡ ਕੀਤੀ, ਜ਼ਿਆਦਾ ਨਹੀਂ ਕੀਤੀ, ਕਿਉਂਕਿ ਮੈਨੂੰ ਇੱਦਾਂ ਸੀ ਮੇਰਾ ਫੋਨ ਨਾ ਡਿੱਗ ਜੇ। ਇਸ ਕਰਕੇ ਮੈਨੂੰ ਗੋਲਡੀ ਨੇ ਵੀਡੀਓ ਨਹੀਂ ਬਣਾਉਣ ਦਿੱਤੀ, ਤੇ ਇਸ ਕਰਕੇ ਬਸ ਥੋੜ੍ਹੀ ਜਿਹੀ ਵੀਡੀਓ ਬਣਾਈ ਆ। ਹਾਂਜੀ, ਪਹਿਲਾਂ ਉਹ ਕਹਿੰਦੇ ਸੀ ਵੀ ਇੱਕ ਡੱਬੇ ਦੇ ਵਿੱਚ ਸਿਰਫ ਦੋ ਜਾਣੇ ਬੈਠ ਸਕਦੇ ਆ, ਬਟ ਫਿਰ ਸਾਡੇ 'ਚ ਹਿੰਮਤ ਹੈ ਨਹੀਂ ਸੀ ਵੀ ਕੋਈ ਇੱਕ ਜਾਣਾ ਅਲੱਗ ਬੈਠੇ, ਤੇ ਮੇਰਾ ਭਰਾ ਵੀ ਛੋਟਾ ਸੀ, ਮੈਨੂੰ ਉੱਦਾਂ ਡਰ ਲੱਗਦਾ ਸੀ। ਇਸ ਕਰਕੇ ਫਿਰ ਕਿਵੇਂ ਨਾ ਕਿਵੇਂ ਕਰਕੇ ਅਸੀਂ ਤਿੰਨੇ ਜਾਣੇ ਇਕੱਠੇ ਬੈਠੇ। ਤੇ ਮੈਂ ਥੋੜ੍ਹੀ ਕੁ ਵੀਡੀਓ ਰਿਕਾਰਡ ਕੀਤੀ ਹੈ, ਜ਼ਿਆਦਾ ਨਹੀਂ ਕੀਤੀ, ਕਿਉਂਕਿ ਮੈਨੂੰ ਇੱਦਾਂ ਸੀ ਵੀ ਫੋਨ ਡਿੱਗ ਜੇਗਾ, ਤੇ ਬਸ ਮੈਂ ਥੋੜ੍ਹਾ ਜਿਹਾ ਸੀਨ ਲਿਆ।
ਤੇ ਬਹੁਤ ਜ਼ਿਆਦਾ ਡਰ ਲੱਗਦਾ ਪਿਆ ਸੀ, ਇੱਦਾਂ ਸੀਗਾ ਕਿਉਂਕਿ ਫਸਟ ਵਾਰ ਬੈਠੇ ਸੀਗੇ ਤੇ ਬਹੁਤ ਜ਼ਿਆਦਾ ਡਰ ਲੱਗ। ਹਾਂਜੀ, ਵੇਖੋ, ਮੈਂ ਥੋੜ੍ਹੀ ਜਿਹੀ ਵੀਡੀਓ ਰਿਕਾਰਡ ਕੀਤੀ ਸੀ, ਜ਼ਿਆਦਾ ਮੈਂ ਨਹੀਂ ਕੀਤੀ ਕਿਉਂਕਿ ਮੈਨੂੰ ਇੱਦਾਂ ਸੀਗਾ ਕਿ ਫੋਨ ਨਾ ਗਿਰ ਜੇ। ਹਾਂਜੀ, ਇਸ ਤੋਂ ਬਾਅਦ ਆਪਾਂ ਦੋ ਤਿੰਨ ਸਨੈਪਸ ਬਣਾਈਆਂ। ਵੇਖੋ, ਬਹੁਤ ਜ਼ਿਆਦਾ ਉੱਚਾ ਸੀਗਾ ਤੇ ਇੱਦਾਂ ਨੀਚੇ ਵੇਖ ਕੇ ਡਰ ਲੱਗਦਾ ਸੀਗਾ, ਬਟ ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ। ਜਿੱਦਾਂ ਮੈਂ ਫਸਟ ਵਾਰ ਬੈਠੀ ਸੀ, ਥੋੜ੍ਹਾ ਜਿਹਾ ਬੈਠਣ ਵੇਲੇ ਡਰ ਲੱਗਿਆ ਕਿ ਪਤਾ ਨਹੀਂ ਕਿੱਦਾਂ ਹੈ ਨਾ ਹੋਏਗਾ, ਇੱਦਾਂ ਦਾ ਵੀ ਰੁਕਣਾ ਵੀ ਨਹੀਂ, ਬਟ ਬਹੁਤ ਜ਼ਿਆਦਾ ਮਜ਼ਾ ਆਇਆ। ਹਾਂਜੀ, ਤੇ ਚਲੋ ਫਿਰ ਆਪਾਂ ਹੁਣ ਉੱਤਰ ਆਏ ਹਾਂ ਨੀਚੇ। ਤੇ ਹਾਂਜੀ, ਹੁਣ ਆਪਾਂ ਚੱਲਦੇ ਹਾਂ ਭੂਤ ਵਾਲੇ 'ਚ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਆਪਾਂ ਅਗਲੀ ਵਾਰ ਆਏ ਤੇ ਆਪਾਂ ਜ਼ਰੂਰ ਆਵਾਂਗੇ। ਤੇ ਇਹਦੇ ਬਾਰੇ ਮੈਂ ਤੁਹਾਨੂੰ ਕੁਛ ਵੀ ਨਹੀਂ ਕਹਿ ਸਕਦੀ ਕਿਉਂਕਿ ਮੇਰਾ ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਇਹਦੇ ਵਿੱਚ, ਕਿਉਂਕਿ ਮੈਂ ਇੱਦਾਂ ਸੋਚਿਆ ਸੀਗਾ ਵੀ ਜਿੱਦਾਂ videos ਦੇ ਵਿੱਚ ਵਿਖਾਉਂਦੇ ਆ ਨਾ ਵੀ ਆਪਾਂ ਪੈਰ ਰੱਖਦੇ ਹਾਂ ਤੇ ਭੂਤ ਵਾਲਾ ਬੁੱਤ ਜਿਹਾ ਉੱਠਦਾ, ਮੈਂ ਕੁਛ ਇੱਦਾਂ ਦਾ ਸੋਚਿਆ ਸੀ ਵੀ ਇੱਦਾਂ ਦਾ ਹੋਏਗਾ ਵਿੱਚ, ਬਟ ਇੱਦਾਂ ਦਾ ਕੁਛ ਨਹੀਂ ਸੀ। ਤੇ ਮੈਂ ਵੀਡੀਓ ਰਿਕਾਰਡ ਨਹੀਂ ਸਹੀ ਤਰੀਕੇ ਨਾਲ ਕੀਤੀ ਕਿਉਂਕਿ ਮੇਰੀ ਹਾਲਤ ਹੀ ਇੰਨੀ ਬੁਰੀ ਹੋ ਗਈ ਸੀ ਕਿਉਂਕਿ ਮੈਂ ਵੀਡੀਓ ਰਿਕਾਰਡ ਕਰ ਹੀ ਨਹੀਂ ਪਾਈ। ਬਟ ਹਾਂ, ਮੇਰਾ ਕੈਮਰਾ ਔਨ ਸੀਗਾ, ਮਤਲਬ ਮੈਂ ਆਵਾਜ਼ ਨਹੀਂ ਕੱਟਾਂਗੀ ਤਾਂ ਤੁਸੀਂ ਵੇਖਿਓ ਚਲੋ ਨਾ, ਬਟ ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਜਾਏਗਾ ਕਿ ਮੈਂ ਕਿੰਨਾ ਜ਼ਿਆਦਾ ਡਰ ਗਈ ਸੀ। ਮੈਂ ਆਵਾਜ਼ ਨਹੀਂ ਕੱਟਾਂਗੀ। ਚਲੋ ਫਿਰ ਵੇਖੋ ਤੁਸੀਂ। ਕਿੰਨਾ
ਵੀਡੀਓ ਬਣਾਈ ਚੱਲ।
ਵੀਡੀਓ ਆ ਬਣਾ ਰਹੇ ਨੇ ਯਾਰ, ਆ ਜਾਓ।
ਚੱਲ
ਸੱਚੀ ਮੁੱਚੀ ਭੂਤ ਆ।
ਬਸ।
ਹਾਂਜੀ, ਇਸ ਤੋਂ ਬਾਅਦ ਆਪਾਂ ਖੇਡੀਆਂ ਗੇਮਸ। ਭੂਤ ਵਾਲੀ ਗੱਲ ਆਪਾਂ ਲਾਸਟ ਤੇ ਕਰਾਂਗੇ। ਤੇ ਅੰਮ੍ਰਿਤ ਨੇ ਵੀ ਸ਼ਾਟ ਲਗਾਏ ਸੀ, ਉਹ ਵਾਲੇ ਮੈਂ ਰਿਕਾਰਡ ਨਹੀਂ ਕੀਤਾ ਕਿਉਂਕਿ ਮੈਂ ਭੁੱਲ ਗਈ ਸੀ ਵੀ ਮੈਂ ਵਲੌਗ ਬਣਾਉਣੀ ਪਈ ਹਾਂ। ਤੇ ਮੈਨੂੰ ਬਾਅਦ ਚ ਗੋਲਡੀ ਨੇ ਯਾਦ ਕਰਵਾਇਆ ਕਿ ਵੀਡੀਓ ਨਹੀਂ ਬਣਾਈ, ਤੇ ਦੋ ਤਿੰਨ ਗੇਮਸ ਸਕਿੱਪ ਹੋ ਗਈਆਂ, ਤੇ ਚੱਲ ਬਾਅਦ ਵਿੱਚ ਯਾਦ ਆ ਗਿਆ ਤੇ ਇਸ ਕਰਕੇ ਆਪਾਂ ਵੀਡੀਓ ਬਣਾ ਲਈ। ਤੇ ਇਸ ਤੋਂ ਬਾਅਦ ਆ ਗਲਾਸ ਸੱਟਣੇ ਸੀਗੇ, ਤੇ ਨਾ 6, ਹਾਂ 5 ਗਲਾਸ ਸੀਗੇ, ਇਹ ਪੰਜੇ ਗਲਾਸ ਸੱਟਣੇ ਸੀਗੇ ਤੇ 200 ਰੁਪਏ ਇਨਾਮ ਮਿਲਣਾ ਸੀ। ਅੰਮ੍ਰਿਤ ਨੇ ਮਾਰਿਆ, ਮੈਨੂੰ ਦੱਸ ਕਿਹਾ ਵੀ ਸੀਗਾ ਵੀ ਹਨਾ ਨੀਚੇ ਮਾਰੀ, ਕਿਉਂਕਿ ਜਦੋਂ ਤਿੰਨ ਗਲਾਸ ਨੀਚੇ ਵਾਲੇ ਡਿੱਗ ਜਾਣਗੇ ਤਾਂ ਉੱਪਰ ਹਨਾ, ਪਰ ਚੱਲ ਕਹਿਣਾ ਸੌਖਾ ਹੁੰਦਾ ਵੀ ਜਿਹੜਾ ਕਰਦਾ ਹੁੰਦਾ ਥੋੜ੍ਹਾ ਜਿਹਾ ਟਫ ਹੀ ਹੁੰਦਾ, ਤੇ ਬਟ ਇਹਦੇ ਤੋਂ ਨਹੀਂ ਹੋ ਪਾਇਆ, ਇਹਨੇ ਉੱਪਰਲੇ ਦੋ ਹੀ ਸੱਟੇ। ਇਸ ਤੋਂ ਬਾਅਦ ਫਿਰ ਗੋਲਡੀ ਨੂੰ ਕਿਹਾ, ਗੋਲਡੀ ਨੇ ਅਸਲੋਂ ਹੀ ਇੱਕ ਸੱਟਿਆ ਤੇ ਇਹ ਗੇਮ ਖੇਡੀ। ਤੇ ਹਾਂ, ਹੁਣ ਗੋਲਡੀ ਦੀ ਵਾਰੀ ਹੈ, ਇਹ ਇੱਦਾਂ ਹੀ ਮਾਰੇਗਾ ਬਸ, ਉਹ ਇੱਕੋ ਹੀ ਡਿੱਗੇਗਾ। ਇੱਦਾਂ ਅਸੀਂ ਬਹੁਤ ਗੇਮਸ ਖੇਡੀਆਂ ਤੇ ਦੋ ਤਿੰਨ ਗੇਮਸ ਸਕਿੱਪ ਵੀ ਹੋ ਗਈਆਂ ਮੇਰੀਆਂ, ਕਿਉਂਕਿ ਮੇਰੇ ਯਾਦ ਹੀ ਨਹੀਂ ਆਇਆ ਕਿ ਮੈਂ ਵਲੋਗ ਬਣਾਉਣੀ ਪਈ ਹਾਂ। ਮੈਂ ਇੰਨੀ ਜ਼ਿਆਦਾ ਵੀ ਮਤਲਬ ਧਿਆਨ ਉੱਧਰ ਗੇਮ 'ਤੇ ਚਲਾ ਗਿਆ ਸੀ ਤੇ ਮੇਰੇ ਯਾਦ ਨਹੀਂ ਆਇਆ। ਇਸ ਤੋਂ ਬਾਅਦ ਫਿਰ ਇਹ ਗੇਮ ਅੰਮ੍ਰਿਤ ਨੇ ਖੇਡੀ ਸੀ ਅਤੇ ਇਹੀ ਸਕਿੱਪ ਹੋ ਗਈ ਸੀ। ਇਹਦੇ ਵਿੱਚ ਇੱਦਾਂ ਸੀਗਾ ਵੀ ਜਿਹੜੇ ਉਹ ਨੰਬਰ ਲਿਖੇ ਹੋਏ ਆ ਨਾ, ਵੀ ਜੇ ਇਹ ਵਾਲੇ ਨੰਬਰਾਂ ਦੇ ਵਿੱਚ ਮੈਂ ਪਾ ਤੀ ਤਾਂ ਜੇ ਉਹ ਨਾ ਅੱਗੇ ਨਾ ਉਹ ਗਿਫਟ ਪਏ ਸੀਗੇ, ਮੇਰੇ ਭਰਾ ਨੇ ਹੁਣ ਵੀਡੀਓ ਨਹੀਂ ਰਿਕਾਰਡ ਕੀਤੀ ਕਿ ਉਹਦੇ ਅੱਗੇ ਗਿਫਟ ਪਏ ਸੀ, ਉਹਦੇ ਉੱਤੇ ਨੰਬਰ ਲਿਖੇ ਹੋਏ ਸੀਗੇ ਵੀ ਹੈ ਨਾ ਵੀ ਜਿੰਨੇ ਨੰਬਰ ਜਿੰਨੇ ਬਣਨਗੇ ਵੀ ਉਵੇਂ ਗਿਫਟ ਮਿਲੇਗਾ। ਅਤੇ ਮੈਂ ਨਾ ਚੱਲ ਦੂਜਾ ਚਾਂਸ ਵੀ ਲੈ ਲਿਆ ਸੀ, ਬਟ ਨਹੀਂ ਹੋ ਪਾਇਆ ਅਤੇ ਸ਼ਾਇਦ ਇੱਕ ਨੰਬਰ ਰਹਿ ਗਿਆ ਸੀਗਾ, 17 ਸਤੂਰਾਂ ਬਣੇ ਸੀਗੇ, ਕੁਛ ਪਤਾ ਨਹੀਂ ਇੱਦਾਂ ਨਹੀਂ ਗਿਫਟ ਮਿਲਿਆ। ਅਤੇ ਇਹ ਵੀ ਟਰਾਈ ਕੀਤਾ, ਇਹ ਮੈਂ ਅੰਮ੍ਰਿਤ ਨੇ ਵੀ ਦੋ ਤਿੰਨ ਵਾਰ ਟਰਾਈ ਕੀਤਾ ਅਤੇ ਮੈਂ ਵੀ ਇੱਕ ਵਾਰ ਟਰਾਈ ਕੀਤਾ ਅਤੇ ਦੂਸਰਾ ਮੈਂ ਮੌਕਾ ਲੈ ਲਿਆ ਸੀ, ਪਰ ਨਹੀਂ ਹੋ ਪਾਇਆ। ਇਹਨਾਂ ਨੇ ਸ਼ਾਇਦ ਕੁਝ ਇੱਦਾਂ ਦੀ ਸਿਸਟਮ ਬਣਾਇਆ ਸੀਗਾ ਕਿ ਜਿੱਧਰ ਮੈਂ ਚਾਹੁੰਦੀ ਸੀ ਨਾ ਵੀ ਬੋਲ ਪਵੇ, ਉੱਧਰ ਪੈਂਦੀ ਹੀ ਨਹੀਂ ਸੀ, ਹੋਰ ਸਾਈਡ ਹੀ ਚਲ ਜਾਂਦੀ ਸੀ। ਅਤੇ ਫਿਰ ਹੁਣ ਮੈਂ ਇਹਨਾਂ ਤੋਂ ਇੱਕ ਮੌਕਾ ਲਿਆ ਅਤੇ ਪਰ ਫਿਰ ਵੀ ਉਹਨਾਂ ਨੇ ਕਿਹਾ ਸੀ ਵੀ 6 ਦੇ ਵਿੱਚ ਪਾ ਦਿਓ ਅਤੇ ਫਿਰ ਵੀ ਨਹੀਂ ਪਈ।
ਇੱਕ ਵਾਰ ਦੁਬਾਰਾ ਮੌਕਾ ਦੇ ਦਿਓ ਇੱਧਰ।
ਹਾਂਜੀ, ਚਲੋ ਇਸ ਤੋਂ ਬਾਅਦ ਫਿਰ ਸੋਚਿਆ ਵੀ ਕੁਛ ਖਾ ਲੈਂਦੇ ਹਾਂ, ਅਤੇ ਉੱਦਾਂ ਤਾਂ ਅਸੀਂ ਬਾਹਰੋਂ ਖਾਧਾ ਸੀਗਾ ਅਤੇ ਉਹ ਰਿਕਾਰਡ ਨਹੀਂ ਕੀਤਾ। ਫਿਰ ਸੋਚਿਆ ਵੀ ਇੱਥੋਂ ਵੀ ਖਾ ਕੇ ਵੇਖ ਲੈਂਦੇ ਹਾਂ ਪੀਜ਼ਾ। ਪੀਜ਼ਾ ਬਣਨ 'ਤੇ ਕਹਿੰਦਾ ਸੀਗਾ ਵੀ ਵੀਰਾ ਕਹਿੰਦਾ ਸੀ ਵੀ 15 ਤੋਂ 20 ਮਿੰਟ ਲੱਗਣਗੇ। ਉਹਨਾਂ ਟਾਈਮ ਫਿਰ ਅਸੀਂ ਸੋਚਿਆ ਵੀ ਇੰਨੇ ਫੋਟੋਜ਼ ਵਗੈਰਾ ਖਿਚਾ ਲੈਂਦੇ ਹਾਂ, ਅਤੇ ਉਹਨਾਂ ਟਾਈਮ ਅਸੀਂ ਫੋਟੋਜ਼ ਖਿਚਵਾਈਆਂ, ਮੇਰੇ ਭਰਾ ਨੇ ਖਿਚਵਾਈਆਂ ਅਤੇ ਫਿਰ ਮੈਂ ਵੀ ਖਿਚਵਾ ਲਈਆਂ, ਅਤੇ ਉਹ ਐਰੋਪਲੇਨ ਦੇ ਵਿੱਚ ਖਿਚਵਾਈਆਂ ਸੀਗੀਆਂ ਅਤੇ ਬਹੁਤ ਜ਼ਿਆਦਾ ਮਜ਼ਾ ਆਇਆ। ਅਤੇ ਹਾਂਜੀ, ਫੋਟੋਜ਼ ਵਗੈਰਾ ਖਿਚਵਾਉਣ ਤੋਂ ਬਾਅਦ ਆਪਾਂ ਆਪਣਾ ਪੀਜ਼ਾ ਤਿਆਰ ਹੋ ਗਿਆ ਸੀਗਾ। ਅਤੇ ਇਸ ਤੋਂ ਬਾਅਦ ਦੇਖੋ ਪੀਜ਼ਾ ਕਿੰਨਾ ਟੇਸਟੀ ਲੱਗਦਾ ਪਿਆ ਵੇਖਣ 'ਚ। ਵੈਸੇ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ ਵੀ ਜਿੱਦਾਂ ਆਪਾਂ ਮਹਿੰਗਾ ਮਹਿੰਗਾ ਪੀਜ਼ਾ ਖਾਂਦੇ ਹਾਂ ਨਾ, ਉਹਨਾਂ ਨਾਲੋਂ ਬਹੁਤ ਜ਼ਿਆਦਾ ਟੇਸਟੀ ਸੀਗਾ। ਅਤੇ ਮੈਨੂੰ ਪਹਿਲੀ ਵਾਰ ਇੰਨਾ ਜ਼ਿਆਦਾ ਟੇਸਟੀ ਲੱਗਿਆ ਪੀਜ਼ਾ, ਬਹੁਤ ਜ਼ਿਆਦਾ ਟੇਸਟੀ ਸੀਗਾ। ਅਤੇ ਕੁਝ ਜ਼ਿਆਦਾ ਮਹਿੰਗਾ ਵੀ ਨਹੀਂ ਸੀ, ਮੇਬੀ ਹੈਗਾ ਸੀ 140 ਦਾ, 140 ਜਾਂ 150 ਦਾ ਸੀ, ਅਤੇ ਇੰਨਾ ਮਹਿੰਗਾ ਵੀ ਨਹੀਂ ਸੀ ਅਤੇ ਬਹੁਤ ਜ਼ਿਆਦਾ ਟੇਸਟੀ ਸੀ। ਅਤੇ ਹਾਂਜੀ, ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਘਰ। ਅਤੇ ਹਾਂਜੀ, ਜਦੋਂ ਨਾ ਅਸੀਂ ਭੂਤਾਂ ਵਾਲੇ ਦੇ ਅੰਦਰ ਜਾਣ ਲੱਗੇ ਸੀ ਤਾਂ ਨਾ ਉਹ ਜਿਹੜੇ ਵੀਰੇ ਤੋਂ ਅਸੀਂ ਟਿਕਟ ਲਈ ਸੀ, ਉਹਨੇ ਨਾ ਇੱਕ ਮੁੰਡੇ ਨੂੰ, ਛੋਟੇ ਜਿਹੇ ਬੱਚੇ ਨੂੰ ਆਵਾਜ਼ ਦਿੱਤੀ ਸੀ। ਉਹ ਨਾ ਮਤਲਬ ਮੈਨੂੰ ਨਹੀਂ ਪਤਾ ਲੱਗਿਆ ਉਹ ਕਦੋਂ ਅੰਦਰ ਗਿਆ ਸਾਡੇ ਤੋਂ ਪਹਿਲਾਂ, ਹੈ ਨਾ। ਉਹਨੇ ਹੀ ਭੇਸ਼ ਬਦਲਿਆ ਹੋਇਆ ਸੀ, ਹੈ ਨਾ, ਵੀ ਇੱਦਾਂ ਆਪਣਾ ਫੇਸ 'ਤੇ ਉਹ ਲਗਾਇਆ ਹੋਇਆ ਸੀ ਭੂਤ ਵਾਲਾ, ਅਤੇ ਬਹੁਤ ਜ਼ਿਆਦਾ ਡਰ ਲੱਗਿਆ ਮੈਨੂੰ।
ਤੇ ਮੈਨੂੰ ਬਾਹਰ
ਆ ਕੇ ਯਾਦ ਆਇਆ ਕਿ ਹਾਂ, ਉਹ ਮੁੰਡੇ ਨੂੰ ਵੀਰੇ ਨੇ, ਅੰਕਲ ਨੇ ਕਿਹਾ ਸੀਗਾ ਅੰਦਰ ਜਾਣ ਵਾਸਤੇ, ਹੈ ਨਾ। ਅਤੇ ਬਹੁਤ ਜ਼ਿਆਦਾ ਡਰ ਲੱਗਿਆ। ਅਤੇ ਉੱਦਾਂ ਹੁਣ ਤਾਂ ਚਲੋ ਹਾਸੀ ਵੀ ਆਉਂਦੀ ਆ, ਹੈ ਨਾ, ਵੀ ਮੈਂ ਇੰਨਾ ਜ਼ਿਆਦਾ ਡਰ ਗਈ ਸੀ ਅਤੇ ਬਹੁਤ ਜ਼ਿਆਦਾ ਡਰ ਲੱਗਿਆ ਮੈਨੂੰ, ਬਹੁਤ ਜ਼ਿਆਦਾ। ਹਾਂਜੀ, ਜਦੋਂ ਨਾ ਗੋਲਡੀ ਅੰਦਰ ਗਿਆ, ਹੈ ਨਾ, ਵੀ ਮਤਲਬ ਉਹ ਭੂਤ ਕੋਲੋਂ ਅੱਗੋਂ ਲੰਘਿਆ, ਹੈ ਨਾ, ਅਤੇ ਉਦੋਂ ਉਹ ਉੱਠਿਆ, ਹੈ ਨਾ, ਉੱਠ ਕੇ ਉਹ ਫਿਰ ਬੈਠ ਗਿਆ। ਅਤੇ ਮੈਨੂੰ ਲੱਗਿਆ ਨਾ ਵੀ ਇੱਦਾਂ ਵੀ ਜਦੋਂ ਕੋਈ ਉਹ ਤੋਂ ਅੱਗੋਂ ਦੀ ਲੰਘਦਾ ਤਾਂ ਉਹ ਉਦੋਂ ਉੱਠਦਾ। ਇਸ ਤੋਂ ਬਾਅਦ ਮੇਰਾ ਭਰਾ ਆ ਗਿਆ ਅਤੇ ਉਹ ਨਹੀਂ ਉੱਠਿਆ, ਅਤੇ ਮੈਨੂੰ ਲੱਗਿਆ ਵੀ ਚੱਲ ਇੱਕ ਵਾਰੀ ਉੱਠਿਆ। ਅਤੇ ਜਦੋਂ ਮੈਂ ਤੁਰੀ, ਹੈ ਨਾ, ਉਦੋਂ ਅਤੇ ਜਦੋਂ ਮੈਂ ਉਹਦੇ ਅੱਗੋਂ ਦੀ ਲੰਘੀ ਤਾਂ ਉਹ ਉੱਠ ਗਿਆ ਅਤੇ ਮੇਰੇ ਪਿੱਛੇ ਪੈ ਗਿਆ। ਅਤੇ ਹੈ ਨਾ ਮੈਨੂੰ ਫਿਰ ਇੱਦਾਂ ਫਿਰ ਤਾਂ ਹੀ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਿਆ ਵੀ ਤਾਂ ਸੱਚੀ ਮੁੱਚੀ ਭੂਤ ਹੈ। ਅਤੇ ਉਸ ਤੋਂ ਬਾਅਦ ਮੈਂ ਜ਼ਿਆਦਾ ਡਰ ਗਈ, ਕਿਉਂਕਿ ਮੈਨੂੰ ਇੱਦਾਂ ਸੀਗਾ ਵੀ ਇੱਕ ਉਹ ਭੂਤ ਹੈ ਅਤੇ ਜਦੋਂ ਆਪਾਂ ਲੰਘਦੇ ਹਾਂ ਤਾਂ ਉਦੋਂ ਉੱਠਿਆ ਅਤੇ ਬਾਅਦ ਵਿੱਚ ਅਤੇ ਫਿਰ ਜਦੋਂ ਮੇਰੇ ਪਿੱਛੇ ਪੈ ਗਿਆ, ਇਸ ਕਰਕੇ ਮੈਂ ਥੋੜ੍ਹਾ ਜ਼ਿਆਦਾ ਡਰ ਗਈ ਸੀਗੀ। ਉੱਦਾਂ ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਜ਼ਿਆਦਾ। ਮੇਰਾ ਦਿਲ ਕਰਦਾ ਸੀ ਕਿ ਮੈਂ ਉੱਥੇ ਜਾਵਾਂ ਭੂਤ ਵਾਲੇ ਦੇ ਵਿੱਚ ਵੀ ਦੇਖਾਂ ਕੀ ਇਹ। ਬਹੁਤ ਜ਼ਿਆਦਾ ਮਜ਼ਾ ਆਇਆ। I hope ਤੁਹਾਨੂੰ ਇਹ ਵਲੋਗ ਪਸੰਦ ਆਇਆ ਹੋਵੇਗਾ। ਜੇ ਤੁਹਾਨੂੰ ਇਹ ਵਲੋਗ ਪਸੰਦ ਆਇਆ, ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਡੇ ਕੋਲ ਜਿਹੜੇ ਨਵੇਂ ਨਵੇਂ ਵਲੋਗ ਆਉਣਗੇ ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਸਕੇ। ਚਲੋ ਫਿਰ ਮਿਲਦੇ ਆਪਾਂ ਨੈਕਸਟ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।